ਬਾਰ ਬ੍ਰਹਮ ਕੈ ਦਵਾਰੀ ਸਾਰੰਗ ਮਹੱਲਾ ਪੰਜਵਾਂ ਪ੍ਰਭ ਜੀ ਮੋਹਿ ਕਮਨ ਅਨਾਥ ਵਿਚਾਰਾ ਕਮਨ ਮੂਲ ਤੇ ਮਨੁਖ ਕਰਿਆ ਇਹੋ ਪਰਤਾਪ ਤੋ ਹਾਰਾ ਰਹਾਉ ਜੀ ਪ੍ਰਾਨ ਸਰਬ ਕੇ ਦਾਤੇ ਗੁਣ ਕਹੇ ਨਾ ਜਾਹੇ ਅਪਾਰਾ ਸਭ ਕੇ ਪ੍ਰੀਤਮ ਸਰਬ ਪ੍ਰਤ ਪਾਲਕ ਸਰਬ ਕਟਾਂ ਆਧਾਰਾ ਕੋਈ ਨਾ ਜਾਣੈ ਤੁਮਰੀ ਗਤ ਮਿਤ ਆਪਹਿ ਏਕ ਪਸਾਰਾ ਸਾਧਨਾਵ ਬਿਠਾਵੋ ਨਾਨਕ ਭਵ ਸਾਗਰ ਪਾਰ ਉਤਾਰਾ ਸਾਰਿ ਮਹੱਲਾ ਪੰਜਵਾਂ ਆਵੈ ਰਾਮ ਸਰਨ ਵਡ ਭਾਗੀ ਏਕਸ ਬਿਨ ਕਿਛ ਹੋਰ ਨਾ ਜਾਣੈ ਅਵਰ ਅਪਾਪ ਤਿਆਗੀ ਰਹਾ ਮਨ ਬਚ ਕਰਮ ਅਰਾਧੈ ਹਰ ਹਰ ਸਾਧ ਸੰਗ ਸੁਖ ਪਾਇਆ ਅਣਦ ਬਨੋਦ ਕਥ ਕਥਾ ਰਸ ਸਾਚੈ ਸਹਿਜ ਸਮਾਇਆ ਕਰ ਕਿਰਪਾ ਜੋ ਆਪਣਾ ਕੀਨੋ ਤਾਂ ਕੀ ਉਤਮ ਬਾਣੀ ਸਾਧ ਸੰਗ ਨਾਨਕ ਨਿਸ ਤਰੀਐ ਜੋ ਰਾਤੇ ਪ੍ਰਭ ਨਿਰਵਾਣੀ ਸਾਰੰ ਮਹੱਲਾ ਪੰਜਵਾ ਜਾਤੇ ਸਾਧੂ ਸਰਨ ਗਹੀ ਸ਼ਾਂਤ ਸਹਿਜ ਮਨ ਭਇਓ ਪਰਗਾਸਾ ਬਿਰਥਾ ਕਛ ਨਾ ਰਹੀ ਰਹਾਓ ਓ ਹੋ ਕਿਰਪਾਲ ਨਾਮ ਦੇਹੁ ਆਪਣਾ ਬਿੰਤੀ ਇਹ ਕਹੀ ਆਨ ਬਿਵਹਾਰ ਬਿਸਰੇ ਪ੍ਰਭ ਸਿਮਰਤ ਪਾਇਓ ਲਾਭ ਸਹੀ ਜਹ ਤੇ ਉਪਜਿਓ ਤਹੀਂ ਸਮਾਨੂ ਸਾਈ ਬਸਤ ਅਹੀ ਕਹੋ ਨਾਨਕ ਪਰਮ ਗੁਰ ਖੋਇਓ ਜੋਤੀ ਜੋਤ ਸਮਹੀ ਸਾਰੰਗ ਮਹੱਲਾ 5 ਹਰਸਨਾਮ ਰਾਮ ਕੋ ਜਸ ਗਾਓ ਪਾਨ ਸੁਆਦ ਵਿਸਾਰ ਸਗਲੇ ਭਲੋ ਨਾਮ ਸੁਆਉ ਰਹਾਉ ਚਰਨ ਕਮਲ ਬਸਾਏ ਹਿਰਦੈ ਏਕ ਸਿਉ ਲਿਵਲਾਉ ਸਾਧ ਸੰਗਤ ਹੋਹਿ ਨਿਰਮਲ ਬਹੁੜ ਜੁਨ ਨ ਆਉ ਜਿਉ ਪ੍ਰਾਨ ਆਧਾਰ ਤੇਰਾ ਤੂੰ ਨਿਠਾਵੇਂ ਥਾਉ ਸਾਸ ਸਾਸ ਸੰਭਾਲ ਹਰ ਹਰ ਨਾਨਕ ਸਦ ਬਲ ਜਾਉ ਸਾਰੰਗ ਮਹੱਲਾ ਪੰਜਵਾਂ ਬੈਕੁੰਠ ਗੋਬਿੰਦ ਚਰਨ ਨਿਤ ਧਿਆਉ ਮੁਕਤ ਪਦਾਰਥ ਸਾਧੂ ਸੰਗਤ ਅੰਮ੍ਰਿਤ ਹਰਿ ਕਾ ਨਾਮ ਰਹਾਉ ਊਤਮ ਕਥਾ ਸੁਨੀਜੈ ਸਰਵਣੀ ਮਾਇਆ ਕਰਹੁ ਭਗਵਾਨ ਆਵਤ ਜਾਤ ਦੂ ਪਖ ਪੂਰਨ ਪਾਈਐ ਸੁਖ ਬਿਸਰਾਮ ਸੋਦਤ ਸੋਦਤ ਤਤ ਵਿਚਾਰਿਉ ਭਗਤ ਸ੍ਰੇਸ਼ਟ ਪੂਰੀ ਕਹੋ ਨਾਨਕ ਇਕ ਰਾਮ ਨਾਮ ਬਿਨ ਅਵਰ ਸਗਲ ਵਿਦ ਊਰੀ ਸਾਰਿੰਗ ਮਹੱਲਾ ਪੰਜਵਾਂ ਸਾਚੇ ਸਤ ਗੁਰੂ ਦਾ ਤਾਰਾ ਦਰਸ਼ਨ ਦੇਖ ਸਗਲ ਦੁਖ ਨਾਸਹਿ ਚਰਨ ਕਮਲ ਭਲੇ ਹਾਰਾ ਰਹਾਉ ਸਤ ਪਰਮੇਸ਼ਰ ਸਤ ਸਾਧ ਜਨ ਨਿਸ਼ਚਲ ਹਰਿ ਕਾ ਨਾਉ ਭਗਤ ਭਾਵਨੀ ਪਾਰ ਬ੍ਰਹਮ ਕੀ ਅਬਨਾਸੀ ਗੁਣ ਗਾਉ ਅਗਮ ਅਗੋਚਰ ਮਿਤ ਨਹੀਂ ਪਾਈਐ ਸਗਲ ਘਟਾਂ ਆਧਾਰ ਨਾਨਕ ਆਹੋ ਆਹੋ ਕਹੋ ਤਾਂ ਕੋ ਜਾਂ ਕਾ ਅੰਤ ਨਾ ਪਾਰ ਸਾਰੰਗ ਮਹੱਲਾ ਪੰਜਵਾਂ ਗੁਰ ਕੇ ਚਰਨ ਬਸੇ ਮਨ ਮੇਰਾ ਪੂਰ ਰਹੇ ਓ ਠਾਕੁਰ ਸਭ ਥਾਈ ਨਿਕਟ ਬਸੈ ਸਭ ਨੇਰੈ ਰਹਾਉ ਵੰਦਨ ਤੋਰ RAM ਲਿਵਲਾਈ ਸੰਤ ਸੰਗ ਬਨਿਆਈ ਜਨਮ ਪਦਾਰਥ ਭਇਓ ਪਨੀਤਾ ਇੱਛਾ ਸਗਲ ਪੁਜਾਈ ਜਾਂ ਕੋ ਕਿਰਪਾ ਕਰਹੁ ਪ੍ਰਭ ਮੇਰੇ ਸੋ ਹਰਿ ਕਾ ਜਸ ਗਾਵੇ ਆਠ ਪੈਰ ਗੋਬਿੰਦ ਗੁਣ ਗਾਵੇ ਜਨ ਨਾਨਕ ਸਦ ਬਲ ਜਾਵੇ ਸਾਰੀ ਮਹੱਲਾ ਪੰਜਵਾਂ ਜੀਵਨ ਤਉ ਗਨੀਐ ਹਰ ਪੀਖਾ ਕਰਹੁ ਕਿਰਪਾ ਪ੍ਰੀਤਮ ਮਨ ਮੋਹਨ ਫੋਰ ਭਰਮ ਕੀ ਰੇਖਾ ਰਹਾਉ ਕਹਿਤ ਸੁਨਤ ਕਿਛੁ ਸ਼ਾਂਤ ਨ ਉਪਜਤ ਬਿਨ ਬਸਾਸ ਕਿਆ ਸੇਖਾਂ ਪ੍ਰਭੂ ਤਿਆਗ ਆਨ ਜੋ ਚਾਹਤ ਤਾਂ ਕੈ ਮੁਖ ਲਾਗੈ ਕਾ ਲੇਖਾ ਜਾਂ ਕੈ ਰਾਸ ਸਰਬ ਸੁਖ ਸੁਆਮੀ ਆਨ ਨ ਮਾਨਤ ਭੀਖਾ ਨਾਨਕ ਦਰਸ ਮਗਨ ਮਨ ਮੋਹਿਉ ਪੂਰਨ ਅਰਥ ਬੇ ਸੇਖਾ ਸਾਰਗ ਮਹੱਲਾ 5 ਸਿਮਰਨ RAM ਕੋ ਇਕ ਨਾਮ ਕਾਲ ਮਲ ਦਗਦ ਹੋਏ ਖਿਨੇ ਅੰਤਰ ਕੋਟ ਦਾਨ ਇਸਨਾਨ ਰਹਾਉ ਆਣ ਜੰਜਾਰ ਬ੍ਰਿਥਾ ਸ਼ਰਮ ਘਾਲਤ ਬਿਨ ਹਰ ਫੋਕਟ ਗਿਆਨ ਜਨਮ ਮਰਨ ਸੰਕਟ ਤੇ ਛੂਟੈ ਜਗਦੀਸ਼ ਭਜਨ ਸੁਖ ਧਿਆਨ ਤੇਰੀ ਸਰਨ ਪੂਰਨ ਸੁਖ ਸਾਗਰ ਕਰ ਕਿਰਪਾ ਦੇਵੋ ਹਦਾਨ ਸਿਮਰ ਸਿਮਰ ਨਾਨਕ ਪ੍ਰਭ ਜੀਵੈ ਬਿਨ ਸਜਾਏ ਅਭਮਾਨ ਸਾਰਿੰਗ ਮਹੱਲਾ ਪੰਜਵਾਂ ਧੂਰਤ ਸੋਈ ਜੇ ਧੁਰ ਕੋ ਲਾਗੈ ਸੋਈ ਤੁਰੰਦਰ ਸੋਈ ਬਸੁੰਦਰ ਹਰ ਏਕ ਪ੍ਰੇਮ ਰਸ ਪਾਗੈ ਰਹਾਉ ਬਲਵੰਚ ਕਰੈ ਨਾ ਜਾਣੈ ਲਭੈ ਸੋ ਧੂਰਤ ਨਹੀਂ ਮੂੜਾ ਸਵਾਰਥ ਤਿਆਗ ਅਸਾਰਥ ਰਚਿਓ ਨਹਿ ਸਿਮਰੈ ਪ੍ਰਭ ਰੂੜਾ ਸੋਈ ਚਤਰ ਸਿਆਣਾ ਪੰਡਤ ਸੋ ਸੂਰਾ ਸੋ ਦਾਨਾ ਸਾਧ ਸੰਗ ਜਿਨ ਹਰ ਹਰ ਜਪਿਓ ਨਾਨਕ ਸੋ ਪਰਵਾਨਾ ਸਾਰੰਗ ਮਹੱਲਾ ਪੰਜਵਾਂ ਹਰ ਹਰ ਸੰਤ ਜਨਾ ਕੀ ਜੀਵਨ ਬਿਖੈਰਸ ਭੋਗ ਅੰਮ੍ਰਿਤ ਸੁਖ ਸਾਗਰ RAM ਨਾਮ ਰਸ ਪੀਵਣ ਰਹਾਉ ਸੰਚਨ RAM ਨਾਮ ਧਨ ਰਤਨਾ ਮਨ ਤਨ ਭੀਤਰ ਸੀਵਨ ਹਰ ਰੰਗ ਰਾਗ ਭੈ ਮਨ ਲਾਲਾ ਰਾਮ ਨਾਮ ਰਸ ਖੀਵਨ ਜਿਉ ਮੀਨਾ ਜਲ ਸਿਉ ਉਰ ਜਾਨੂ ਰਾਮ ਨਾਮ ਸੰਗ ਲੀਵਨ ਨਾਨਕ ਸੰਤ ਚਾਤਰਕ ਕੀ ਨਿਆਈ ਹਰ ਬੂੰਦ ਪਾਨ ਸੁਖ ਧੀਵਨ ਸਾਰੰਗ ਮਹੱਲਾ ਪੰਜਵਾਂ ਹਰ ਕੇ ਨਾਮ ਹੀਨ ਬੇਤਾਲ ਜੇਤਾ ਕਰਨ ਕਰਾਵਣ ਤੇਤਾ ਸਭ ਬੰਧਨ ਜੰਜਾਲ ਰਹਾਉ ਬਿਨ ਪ੍ਰਭ ਸੇਵ ਕਰਤ ਅਨ ਸੇਵਾ ਬਿਰਥਾ ਕਟੈ ਕਾਲ ਜਬ ਜਮ ਆਏ ਸੰਘਾਰੇ ਪ੍ਰਾਣੀ ਤਬ ਤੁਮਰੋ ਕੌਣ ਹਵਾਲ ਰਾਖ ਲੇ ਹੋ ਦਾਸ ਆਪਣੇ ਕੋ ਸਦਾ ਸਦਾ ਕਿਰਪਾਲ ਸੁਖ ਨਿਧਾਨ ਨਾਨਕ ਪ੍ਰਭ ਮੇਰਾ ਸਾਧ ਸੰਗ ਧਨਮਾਲ ਸਾਰੰਗ ਮਹੱਲਾ ਪੰਜਵਾਂ ਮਨ ਤਨ ਰਾਮ ਕੋ ਬਿਵਹਾਰ ਪ੍ਰੇਮ ਭਗਤ ਗੁਣ ਗਾਵਤ ਗੀਦੇ ਪੋਤ ਨਹਿ ਸੰਸਾਰ ਰਹਾ ਸ਼ਰਮਣੀ ਕੀਰਤਨ ਸਿਮਰਨ ਸੁਆਮੀ ਇਹੋ ਸਾਧਕੋ ਆਚਾਰ ਚਰਨ ਕਮਲ ਅਸਥਿਤ ਰਦੇ ਅੰਤਰ ਪੂਜਾ ਪ੍ਰਾਨ ਕੋ ਆਧਾਰ ਪ੍ਰਭ ਦੀਨ ਦਿਆਲ ਸੁਨੋ ਬੇਨੰਤੀ ਕਿਰਪਾ ਆਪਣੀ ਧਾਰ ਨਾਮ ਨੰਦਾਨ ਉਚਰਉ ਨਿਤ ਰਸਨਾ ਨਾਨਕ ਸਦ ਬਲਿਹਾਰ ਸਾਰੰਗ ਮਹੱਲਾ ਪੰਝੂਆ ਹਰ ਕੇ ਨਾਮਹੀਨ ਮਤ ਥੋਰੀ ਸਿਮਰਤ ਨਾਹੀ ਸ੍ਰੀ ਤਰ ਠਾਕੁਰ ਮਿਲਤ ਅੰਧ ਦੁਖ ਘੋਰੀ ਰਹਾਉ ਹਰ ਕੇ ਨਾਮ ਸਿਉ ਪ੍ਰੀਤ ਨਾ ਲਾਗੀ ਅਨਕ ਭੇਖ ਬਹੁ ਜੋਰੀ ਤੂ ਤਤ ਬਾਰ ਨ ਲਾਗੈ ਤਾਂ ਕਹੋ ਜਿਉ ਗਾਗਰ ਜਲ ਫੋਰੀ ਕਰ ਕਿਰਪਾ ਭਗਤ ਰਸ ਦੀਜੈ ਮਨ ਖਚਤ ਪ੍ਰੇਮ ਰਸ ਘੋਰੀ ਨਾਨਕ ਦਾਸ ਤੇਰੀ ਸਰਲਾਈ ਰਬ ਬਿਨਿਆਨ ਨਾ ਹੋਰੀ ਸਾਰੰਗ ਮਹੱਲਾ ਪੰਜਵਾਂ ਚਿਤਵੋ ਵਾ ਅਉਸਰ ਮਨ ਮਾਹੇ ਹੋਇ ਇਕੱਤਰ ਮਿਲਹੁ ਸੰਤ ਸਾਜਣ ਗੁਣ ਗੋਬਿੰਦ ਨਿਤ ਗਾਹਿ ਰਹਾਉ ਬਿਨ ਹਰ ਭਜਨ ਜੇਤੇ ਕਾਮ ਕਰਿਯਹਿ ਤੇਤੇ ਬਿਰਥੇ ਜਾਹਿ ਪੂਰਨ ਪਰਮ ਆਨੰਦ ਮਨ ਮੀਠੋ ਤਿਸ ਬਿਨ ਦੂਸਰ ਨਾਹੀ ਜਪ ਤਪ ਸੰਜਮ ਕਰਮ ਸੁਖ ਸਾਧਨ ਤੋਲਨਾ ਕਸ਼ੂਐ ਲਾਹੇ ਚਰਨ ਕਮਲ ਨਾਨਕ ਮਨ ਬੇਦਿਓ ਚਰਨ ਹੈ ਸੰਗ ਸਵਾਹੇ ਸਾਰੀ ਮਹੱਲਾ ਪੰਜਵਾਂ ਮੇਰਾ ਪ੍ਰਭ ਸੰਗੇ ਅੰਤਰ ਜਾਮੀ ਆਗੈ ਕੁਸ਼ਲ ਪਾਸ਼ੈ ਖੀਮ ਸੁਖਾ ਸਿਮਰਤ ਨਾਮ ਸੁਆਮੀ ਰਹਾਉ ਸਾਜਨ ਮੀਤ ਸਖਾ ਹਰ ਮੇਰੈ ਗੋਨ ਗੋਪਾਲ ਹਰ ਰਾਇਾ ਵਿਸਰ ਨਾ ਜਾਈ ਨਿਮਖ ਹਿਰਦੈ ਤੇ ਪੂਰਾ ਗੁਰੂ ਮਲਾਇਆ ਕਰ ਕਿਰਪਾ ਰਾਖੇ ਦਾਸ ਆਪਣੇ ਜੀ ਜੰਤ ਵਸ ਜਾਕੇ ਏਕਾਲਿਵ ਪੂਰਨ ਪਰਮੇਸ਼ਰ ਭਉ ਨਹੀਂ ਨਾਨਕ ਤਾਂ ਕੈ ਸਾਰੀ ਮਹੱਲਾ ਪੰਜਵਾਂ ਜਾਂ ਕੈ RAM ਕੋ ਬਲ ਹੋਏ ਸਗਲ ਮਨੋਰਥ ਪੂਰਨ ਤਾ ਹੋਕੇ ਦੁਖ ਨ ਬਿਆਪੈ ਕੋਈ ਰਹਾਉ ਜੋ ਜਨ ਭਗਤ ਦਾਸ ਨਿਜ ਪ੍ਰਭ ਕਾ ਸੁਣ ਜੀਵਾ ਤਿਸ ਸੋਏ ਉਦਮ ਕਰੋ ਦਰਸ਼ਨ ਪੇਖਣ ਕੋ ਕਰਮ ਪ੍ਰਾਪਤ ਹੋਏ ਗੁਰ ਪ੍ਰ사ਦੀ ਦ੍ਰਿਸ਼ਟ ਨਿਹਾਰਉ ਦੂਸਰ ਨਾਹੀ ਕੋਏ দান ਦੇ ਨਾਨਕ ਆਪਣੇ ਕੋ ਚਰਨ ਜੀਵਾ ਸੰਤਤ ਹੋਏ ਸਾਰੰਗ ਮਹੱਲਾ ਪੰਜਵਾਂ ਜੀਵਤ ਰਾਮ ਕੇ ਗੁਣ ਗਾਏ ਕਰੋ ਕਿਰਪਾ ਗੋਪਾਲ ਬੀਠਲੇ ਵਿਸਰਨਾ ਕਬਹੀ ਜਾਏ ਰਹਾਉ ਮਨ ਤਨ ਧਨ ਸਭ ਤੁਮਰਾ ਸੁਆਮੀ ਆਨ ਨਾ ਦੂਜੀ ਜਾਏ ਜਿਉ ਤੂ ਰਖਹਿ ਤਿਵਹੀ ਰਹਿਣਾ ਤੁਮਰਾ ਪੈਨ ਖਾਏ ਸਾਧ ਸੰਗਤ ਕੈ ਬਲ ਬਲ ਜਾਈ ਬਹੁੜ ਨਾ ਜਨਮਾ ਧਾਏ ਨਾਨਕ ਦਾਸ ਤੇਰੀ ਸਰਲਾਈ ਜਿਉ ਭਾਵੈ ਤਿਵੇਂ ਚਲਾਈ ਸਾਰੰਗ ਮਹੱਲਾ 5 ਮਾਨਰੇ ਨਾਮ ਕੋ ਸੁਖ ਸਾਰ ਆਨ ਕਾਮ ਵਿਕਾਰ ਮਾਇਆ ਸਗਲ ਦੀ ਸਹ ਛਾਰ ਰਹਾਉ ਗ੍ਰਹਿ ਅੰਧ ਕੂਪ ਪਤਤ ਪ੍ਰਾਣੀ ਨਰਕ ਘੋਰ ਗੁਬਾਰ ਅਨਕ ਜੋਨੀ ਭ੍ਰਮਤ ਹਾਰੇਉ ਭ੍ਰਮਤ ਬਾਰੰਬਾਰ ਪਤਤ ਪਾਵਨ ਭਗਤ ਬਚਲ ਦੀਨ ਕਿਰਪਾ ਤਾਰ ਕਰ ਜੋੜ ਨਾਨਕ ਦਾਨ ਮੰਗੈ ਸਾਧ ਸੰਗ ਉਧਾਰ ਸਾਰੀ ਮਹੱਲਾ ਪੰਜੂਆ ਵਿਰਾਜਿਤ RAM ਕੋ ਪ੍ਰਤਾਪ ਆਦ ਬਿਆਦ ਉਪਾਦ ਸਭ ਨਾਸਤੀ ਬਿਨ ਸੇ ਤੀਨੈ ਤਾਪ ਰਹਾਉ ਤ੍ਰਿਸ਼ਨਾ 부ज्ਜੀ ਪੂਰਨ ਸਭ ਆਸਾ ਚੂਕੇ ਸੋਗ ਸੰਤਾਪ ਗੁਣ ਗਾਵਤ ਅਚੁਤ ਅਬ ਨਾਸੀ ਮਨ ਤਨ ਆਤਮ ਧਰਾਪ ਕਾਮ ਕ੍ਰੋਧ ਲੋਭ ਮਦ ਮਤਸਰ ਸਾਧੂ ਕੈ ਸੰਗ ਖਾਪ ਪਗਤਵ ਚਲ ਭੈ ਕਾਟਨ ਹਾਰੇ ਨਾਨਕ ਕੇ ਮਾਈ ਬਾਪ ਸਾਰੰਗ ਮਹੱਲਾ ਪੰਜਵਾ ਆਤੁਰ ਨਾਮ ਬਿਨ ਸੰਸਾਰ ਤ੍ਰਿਪਤ ਨਾ ਹੋਵਦ ਕੂਕਰੀ ਆਸਾ ਕਿਤ ਲਾਗੋ ਵਿਖਿਆ ਛਾਰ ਰਹਾਉ ਪਾਇਠ ਗਉਰੀ ਆਪ ਪਲਾਇਉ ਜਨਮਤ ਬਾਰੂ ਬਾਰ ਹਰ ਕਾ ਸਿਮਰਨ ਨਿਮਖਨਾ ਸਿਮਰੇਉ ਜਮ ਕੰਕਰ ਕਰਤ ਖੁਵਾਰ ਹੋ ਹੋ ਕਿਰਪਾਲ ਦੀਨ ਦੁਖ ਪੰਜਨ ਤੇਰਿਆਂ ਸੰਤ ਹੈ ਕੀ ਰਵਾਰ ਨਾਨਕ ਦਾਸ ਦਰਸ ਪ੍ਰਭ ਜਾਚੈ ਮਨ ਤਨ ਕੋ ਆਧਾਰ ਸਾਰੀ ਮਹੱਲਾ ਪੰਜਵਾਂ ਮੈਲਾ ਹਰ ਕੇ ਨਾਮ ਬਿਨ ਜੀਉ ਤਿਨ ਪ੍ਰਭ ਸਾਚੈ ਆਪ ਭੁਲਾਇਆ ਵਿਖੇ ਠ ਗਉਰੀ ਪੀਉ ਰਹਾਉ ਕੋਟ ਜਨਮ ਭ੍ਰਮ ਤੋ ਬੋ ਭਾਂਤੀ ਥਿਤ ਨਹੀਂ ਕਤੂ ਪਾਈ ਪੂਰਾ ਸਤਗੁਰ ਸਹਜ ਨਾ ਭੇਟਿਆ ਸਾਖ ਤੇ ਆਵੇ ਜਾਈ ਰੱਖ લેਹੁ ਪ੍ਰਭ ਸਮਰਥ ਦਾਤੀ ਤੁਮ ਪ੍ਰਭ ਅਗਮ ਅਪਾਰ ਨਾਨਕ ਦਾਸ ਤੇਰੀ ਸਰਣਾਈ ਪਵ ਜਲ ਉਤਰਿਓ ਪਾਰ ਸਾਰੰਗ ਮਹੱਲਾ ਪੰਜਵਾਂ ਰਮਣ ਕੋ RAM ਕੇ ਗੁਣ ਬਾਦ ਸਾਧ ਸੰਗ ਧਿਆਈਐ ਪਰਮੇਚਰ ਅੰਮ੍ਰਿਤ ਜਾ ਕੇ ਸਵਾਦ ਰਹਾਉ सिमरत एक अचत्यबनासी बिनसे माया माद सहज आनंद अनहद धुन बाणी बौर ना भय बिखाद सनकादिक ब्रह्मादिक गावत गावत सुख प्रहलाद पीवत अमयो मनोहर हर रस जप नानक हर बिस्माद सारंग महल्ला पंजवा कीने पाप के बहोत ਦਿਨ ਸਰੈਣੀ ਥਕਤ ਨਹੀਂ ਕਤਹਿ ਨਹੀਂ ਛੋਟ ਰਹਾਉ ਮਹਾ ਬੱਜਰ ਬਿਖ ਬਿਆਦੀ ਸਿਰ ਉਠਾਈ ਪੂਟ ਉਗਰ ਘੰ냐 ਅਖ ਨਹਿ ਪੀਤਰ ਜਮਹ ਗਰਾਸੀ ਝੂਟ ਪਸ਼ੂ ਪ੍ਰੇਤ ਉਸਟ ਗਰਧਵ ਅਨਕ ਜੋਨੀ ਲੇਟ ਭਜ ਸਾਧ ਸੰਗ ਗੋਬਿੰਦ ਨਾਨਕ ਕਾਸ਼ ਨਾ ਲਾਗੇ ਫੇਟ ਸਾਰੰਗ ਮਹੱਲਾ ਪੰਜਵਾਂ ਅੰਦੇ ਖਾਵਹਿ ਬਿਸੂ ਕੇ ਗਤਾਕ ਨੈਨ ਸਰਵਨ ਸਰੀਰ ਸਭ ਹਟਿਓ ਸਾਸ ਗਇਓ ਤਤ ਘਾਟ ਰਹਾਉ ਅਨਾਥ ਝਾਨ ਉਦਰ ਲੈ ਪੋਖਹਿ ਮਾਇਆ ਗਈਆ ਹਾਟ ਕਿਨ ਵਿਖ ਕਰਤ ਕਰਤ ਪਛਤਾਵਹਿ ਕਬੂ ਨਾ ਸਾਕਹਿ ਸ਼ਾਂਤ ਨਿੰਦਕ ਜਮਦੂਤੀ ਆਏ ਸੰਘਾਰੇਉ ਦੇਵਹਿ ਮੂਡ ਉੱਪਰ ਮਟਾਕ ਨਾਨਕ ਆਪਨ ਕਟਾਰੀ ਆਪਸ ਕੋ ਲਾਈ ਮਨ ਆਪਣਾ ਕੀਨੋ ਫਾਟ ਸਾਰੰਗ ਮਹੱਲਾ ਪੰਜਵਾਂ ਟੂਟੀ ਨਿੰਦਕ ਕੀ ਯਦ ਵਿੱਚ ਜਨਕਾਰ ਆਖ ਆਪ ਸੁਆਮੀ ਬੇਮੁਖ ਕੋ ਆਏ ਪਹੁੰਚੀ ਮੀਚ ਰਹਾ ਉਸ ਕਾ ਕਹਿਆ ਕੋਏ ਨਾ ਸੁਣੀ ਕਹੀਂ ਨਾ ਬੈਸਨ ਪਾਵੇ ਈਹਾਂ ਦੁੱਖ ਆਗੈ ਨਰਕ ਪੁੰਚੈ ਬਹੁ ਜੋਨੀ ਪਰਮਾਵੇ ਪ੍ਰਗਟ ਭਇਆ ਖੰਡੀ ਬ੍ਰਹਮੰਡੀ ਕੀਤਾ ਆਪਣਾ ਪਾਇਆ ਨਾਨਕ ਸਰਨ ਨਿਰਭਉ ਕਰਤੇ ਕੀ ਅਨੰਦ ਮੰਗਲ ਗੁਣ ਗਾਇਆ ਸਾਰਿ ਮਹੱਲਾ ਪੰਜਵਾ ਤ੍ਰਿਸ਼ਨਾ ਚਲਤ ਬਹੁ ਪ੍ਰਕਾਰ ਪੂਰਨ ਹੋਤ ਨ ਕਤਹੋ ਬਾਤ ਹੈ ਅੰਤ ਪਰਤੀ ਹਾਰ ਰਹਾਉ ਸਾਤ ਸੂਖ ਨ ਸਹਿਜ ਉਪਜੈ ਇਹ ਇਸ ਵਿਵਹਾਰ ਆਪ ਪਰ ਕਾ ਕਛ ਨ ਜਾਣੈ ਕਾਮ ਕਰੋ ਦਹਜਾਰ ਸੰਸਾਰ ਸਾਗਰ ਦੁਖ ਬਿਆਪਿਓ ਦਾਸ ਲੇਵੋ ਹਤਾਰ ਚਰਨ ਕਮਲ ਸਰਨਾਏ ਨਾਨਕ ਸਦ ਸਦਾ ਬਲੇਹਾਰ ਸਾਰਗਮਹੱਲਾ ਪੰਜਵਾਂ